ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਵਿੰਦਰ ਸੋਹਲ ਤੇ ਤੁਸੀਂ ਦੇਖ ਰਹੇ ਹੋ Dainik ਸਵੇਰਾ ਟੀਵੀ।
ਵਿੱਚ ਆਪਣੇ ਜ਼ੋਨਲ 'ਚ ਇਦਾਂ ਹੀ ਆ ਰਲ ਕੇ।
ਬਲਾਕ ਸੰਮਤੀ ਔਰ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਚੋਣਾਂ ਹੋ ਰਹੀਆਂ, ਉਸ ਮਾਮਲੇ ਦੇ ਵਿੱਚ ਅੱਜ ਸਾਡੇ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਐਸਡੀਐਮ ਕੋਰਟ ਦੇ ਵਿੱਚ ਪਹੁੰਚੇ, ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਮੈਮ, ਦੈਨਿਕ ਸਵੇਰਾ ਤੇ ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ ਦੈਨਿਕ ਸਵੇਰਾ ਦਾ।
ਅ, ਬਿਲਕੁਲ ਜੀ, ਇਹ ਜਿਹੜਾ ਅ, ਅ, ਚੋਣਾਂ ਹੋ ਰਹੀਆਂ, ਇਸ ਕਿਸ ਮੁੱਦੇ ਦੇ ਅ, ਹੋ ਰਹੀਆਂ ਜੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਆਮ ਆਦਮੀ ਪਾਰਟੀ ਆਪਣੇ ਜਿੰਨੇ ਵੀ ਉਹਨਾਂ ਨੇ ਰਵਾਇਤੀ ਮੁੱਦੇ ਸ਼ੁਰੂ ਕੀਤੇ ਹੋਏ ਆ, ਡਿਵੈਲਪਮੈਂਟ ਦਾ ਮੁੱਦਾ, ਨੌਜਵਾਨਾਂ ਨੂੰ ਨੌਕਰੀਆਂ ਦੇਣ ਦਾ ਮੁੱਦਾ, ਧਰਤੀ ਹੇਠਲੇ ਪਾਣੀ ਬਚਾਉਣ ਦਾ ਮੁੱਦਾ, ਬੀਬੀਐਮ ਦਾ ਮੁੱਦਾ, ਚੰਡੀਗੜ੍ਹ ਦਾ ਮੁੱਦਾ, ਪੀਯੂ ਦਾ ਮੁੱਦਾ ਔਰ ਨੌਜਵਾਨਾਂ ਨੂੰ ਨਵੀਂ ਨਵੀਂ ਇੱਕ ਲੀਡਰਸ਼ਿਪ ਤਿਆਰ ਕਰਨ ਦਾ ਮੁੱਦਾ, ਜਿਹੜੇ ਸਭ ਤੋਂ ਵੱਡਾ ਕੰਮ ਆਮ ਆਦਮੀ ਪਾਰਟੀ ਕਰ ਰਹੀ ਆ, ਉਹ ਨੌਜਵਾਨਾਂ ਨੂੰ ਲੀਡਰ ਬਣਾਉਣ ਦਾ ਕਰ ਰਹੀ ਆ, ਲੀਡਰਸ਼ਿਪ ਕੁਆਲਿਟੀ ਨੂੰ ਤਰਾਸ਼ਣ ਦਾ ਕੰਮ ਕਰ ਰਹੀ ਆ, ਟੋਲ ਪਲਾਜ਼ੇ ਬੰਦ ਕਰਨ ਦਾ ਮੁੱਦਾ, ਆਮ ਆਦਮੀ ਦੀ ਆਮਦਨ ਵਧਾਉਣ ਦਾ ਮੁੱਦਾ ਔਰ ਕਿਸਾਨ ਜਿਹੜੇ ਦੱਬੇ ਕੁਚਲੇ ਗਰੀਬ ਲੋਕ ਨੇ ਉਹਨਾਂ ਨੂੰ ਸਹੂਲਤਾਂ ਦੇਣ ਦਾ ਮੁੱਦਾ ਔਰ ਬਹੁਤ ਸਾਰੇ ਮੁੱਦੇ ਜਿਹੜੇ ਆਮ ਲੋਕਾਂ ਨਾਲ ਸੰਬੰਧ ਰੱਖਦੇ ਮੁੱਦੇ, ਉਹਦੇ ਤੇ ਹੀ ਆਮ ਆਦਮੀ ਪਾਰਟੀ ਇਲੈਕਸ਼ਨ ਲੜ ਰਹੀ
ਜੀ ਅ, ਬਿਲਕੁਲ ਜੀ, ਇਹ ਜਿਹੜੀਆਂ ਚੋਣਾਂ ਹੋ ਰਹੀਆਂ, ਕਹਿ ਸਕਦੇ ਹਾਂ ਕਿ ਇਹ ਆਉਣ ਵਾਲੀਆਂ ਜਿਹੜੀਆਂ ਦੋ ਹਜ਼ਾਰ ਸਤਾਈ ਦੀਆਂ ਜਿਹੜੀਆਂ ਅ, ਚੋਣਾਂ ਆ, ਉਹ ਇੱਕ ਜੜ੍ਹ ਬਣੇਗੀ। ਇਸ ਮਾਮਲੇ 'ਚ ਕੀ ਕਹਿਣਾ?
ਹੈ। ਕਹਿ ਸਕਦੇ ਹਾਂ ਕਿ ਇਹ ਸਾਡਾ ਸੈਮੀਫਾਈਨਲ ਆ। ਇਹਦੇ ਤੇ ਸਾਡੇ ਵਰਕਰਾਂ ਦੇ ਵਿੱਚ ਬੜਾ ਉਤਸ਼ਾਹ ਆ। ਉਹਨਾਂ ਨੂੰ ਪਤਾ ਆ ਕਿ ਅਸੀਂ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਵਾਂਗ ਅਸੀਂ ਇਹ ਇਲੈਕਸ਼ਨ ਲੜਾਂਗੇ ਔਰ ਅਸੀਂ ਵੱਡੀ ਜਿੱਤ ਪ੍ਰਾਪਤ ਕਰਾਂਗੇ। ਚੌਂਤੀ ਬਲਾਕ ਸੰਮਤੀਆਂ ਤੇ ਚਾਰ ਜ਼ਿਲ੍ਹਾ ਪ੍ਰੀਸ਼ਦਾਂ ਅਸੀਂ ਆਮ ਆਦਮੀ ਪਾਰਟੀ ਦੀ ਜਿਹੜੀ ਸੀਨੀਅਰ ਲੀਡਰਸ਼ਿਪ ਹੈ ਉਹਦੀ ਝੋਲੀ ਪਾਵਾਂਗੇ, ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਝੋਲੀ ਪਾਵਾਂਗੇ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਝੋਲੀ ਪਾਵਾਂਗੇ, ਤਾਂ ਕਿ ਸਾਡੇ ਹਲਕੇ ਦਾ ਵੱਧ ਤੋਂ ਵੱਧ ਵਿਕਾਸ ਹੋ ਸਕੇ।
ਅ, ਬਿਲਕੁਲ ਜੀ, ਇਸ ਇਲਾਕੇ ਦੇ ਵਿੱਚ ਕਾਂਗਰਸ ਵੱਲੋਂ ਬਸਪਾ ਦੇ ਨਾਲ ਸਮਝੌਤਾ ਕੀਤਾ ਗਿਆ ਔਰ ਇਹ ਕਿਹਾ ਜਾ ਰਿਹਾ ਕਿ ਅ, ਹਾਈ ਕਮਾਨ ਦੀ ਜਿਹੜੀ ਆ ਦੋਨਾਂ ਹੀ ਪਾਰਟੀਆਂ ਵੱਲੋਂ ਇਜਾਜ਼ਤ ਨਹੀਂ ਲਈ ਗਈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ, ਜਦੋਂ ਤੁਸੀਂ ਆਪਣਾ ਨਾ ਲੀਹ ਤੋਂ ਉਤਰ ਜਾਂਦੇ ਆ, ਜਦੋਂ ਤੁਸੀਂ ਬਿਲਕੁਲ ਹੀ ਇੱਕ ਕਿਸਮ ਦੇ ਨਾ ਤੁਹਾਡੇ ਦਿਮਾਗ ਦੇ ਵਿੱਚ ਕੁਝ ਬਚਦਾ ਹੀ ਨਹੀਂਗਾ, ਤੁਹਾਡੇ ਕੋਲ ਕੋਈ ਵਲੰਟੀਅਰ ਨਹੀਂ ਬਚਦੇ, ਇਕੱਲੇ ਲੀਡਰ ਬਚਦੇ ਨੇ ਪੰਦਰਾਂ ਸੋਲਾਂ ਜਿਹੜੇ ਸਾਰੇ ਦੇ ਸਾਰੇ ਐਮਐਲਏ ਦੇ ਦਾਅਵੇਦਾਰ ਨੇ, ਸਾਰੇ ਦੇ ਸਾਰੇ ਹਲਕਾ ਇੰਚਾਰਜ ਆ, ਫਿਰ ਇਹੀ ਹਸ਼ਰ ਹੁੰਦਾ। ਉਧਰਲੇ ਪਾਸੇ ਬੀਐਸਪੀ ਨੇ ਹਮੇਸ਼ਾ ਹੀ ਇਦਾਂ ਕੀਤੀ ਹੈ, ਸਦਾ ਹੀ ਅਕਾਲੀ ਦਲ ਨੇ ਉਹਨਾਂ ਨੂੰ ਧੋਖਾ ਦਿੱਤਾ, ਸਦਾ ਹੀ ਕਾਂਗਰਸ ਨੇ ਉਹਨਾਂ ਨੂੰ ਧੋਖਾ ਦਿੱਤਾ, ਉਹਦੇ ਬਾਵਜੂਦ ਉਹ ਉਹਨਾਂ ਦੇ ਨਾਲ ਗੱਠਜੋੜ ਕਰਦੇ ਆ। ਔਰ ਉਹਨਾਂ ਨੇ ਵੀ ਜਿਹੜਾ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਦਾ ਜਿਹੜਾ ਸਿਧਾਂਤ ਸੀ ਉਹਨੂੰ ਛੱਡ ਕੇ ਉਹ ਲਾਂਭੇ ਹੋ ਗਏ ਔਰ ਆਪਣੇ ਦਲਿਤਾਂ ਦੀ ਹੁੰਦੀ ਹੋਈ ਬੇਇੱਜ਼ਤੀ ਜਿਹੜੀ ਕਾਂਗਰਸ ਦੇ ਹੱਥੋਂ ਆ, ਵੱਡੇ ਲੀਡਰ, ਮਰਹੂਮ ਲੀਡਰ ਜਿਹੜੇ ਇਸ ਦੁਨੀਆ ਤੋਂ ਵੀ ਚਲੇ ਗਏ, ਉਹ ਦਲਿਤਾਂ ਦੇ ਲੀਡਰ, ਉਹਨਾਂ ਦੀ ਇਨਸਲਟ ਜਿਹੜੀ ਕਰਵਾਉਣ ਦੇ ਵਿੱਚ ਵੀ ਇਹ ਮਾਣ ਮਹਿਸੂਸ ਕਰਨ ਲੱਗ ਗਏ। ਇਸ ਕਰਕੇ ਲੋਕਾਂ ਦੀ ਪਾਰਟੀ ਦਲਿਤਾਂ ਦੀ ਤੇ ਰਹੀ ਨਹੀਂ। ਫਿਰ ਸੁਨੀਲ ਜਾਖੜ ਜੀ ਹੋ ਗਏ, ਪ੍ਰਤਾਪ ਬਾਜਵਾ ਜੀ ਹੋਏ, ਸਮੇਂ-ਸਮੇਂ ਤੇ ਜਿਹੜੇ ਆ ਉਹ ਦਲਿਤ ਲੀਡਰਾਂ ਨੂੰ ਆਪਣਾ ਨਿਸ਼ਾਨਾ ਬਣਾਉਂਦੇ ਰਹਿੰਦੇ ਆ। ਪਰ ਇਹ ਬੀਐਸਪੀ ਵਾਲੇ ਲੀਡਰਾਂ ਦੀ ਇਸ ਸਿਹਤ ਤੇ ਇਹਨਾਂ ਦੀ ਤੇ ਕੋਈ ਅਸਰ ਨਹੀਂ, ਕਿਉਂਕਿ ਇਹਨਾਂ ਦੀ ਮੋਟੀ ਚਮੜੀ ਹੋ ਗਈ ਹੈ। ਇਹਨਾਂ ਦੇ ਸਿਰਫ ਜੋ ਜੋ ਨੀਚੇ ਨੀਚੇ ਕਰਦੇ ਆ, ਉਸ ਹਿਸਾਬ ਨਾਲ ਖਾਸ ਕਰਕੇ Nakodar ਹਲਕੇ ਦੇ ਵਿੱਚ ਹਾਲਾਤ ਜਿਹੜੇ ਨੇ ਇਹ ਇਸ ਤਰ੍ਹਾਂ ਦੇ ਬਣੇ ਪਏ ਆ। ਔਰ ਸਾਰੀਆਂ ਪਾਰਟੀਆਂ, ਪੰਜ ਛੇ ਪਾਰਟੀਆਂ ਲੜ ਕੇ, ਆਮ ਆਦਮੀ ਪਾਰਟੀ ਦੇ ਰਲ ਕੇ ਇਲੈਕਸ਼ਨ ਲੜ ਰਹੇ ਆ। ਔਰ ਜੇ ਇਦਾਂ ਦਾ ਜਦੋਂ ਸਮਝੌਤੇ ਹੁੰਦੇ ਆ, ਕਾਮਰੇਡਾਂ ਦਾ ਆਪਣਾ ਸਿਧਾਂਤ ਆ, ਬੀਜੇਪੀ ਦਾ ਆਪਣਾ ਸਿਧਾਂਤ ਆ, ਆਈਡੀਓਲੋਜੀ ਵੱਖਰੀ ਵੱਖਰੀ ਆ, ਕਾਂਗਰਸ ਦੀ ਆਪਣੀ ਆਈਡੀਓਲੋਜੀ ਆ, ਬੀਐਸਪੀ ਦੀ ਆਪਣੀ ਆਈਡੀਓਲੋਜੀ ਆ। ਤੁਸੀਂ ਦੇਖੋ, ਜਦੋਂ ਇਹ ਇਕੱਠੇ ਹੁੰਦੇ ਤੇ ਫਿਰ ਇਹਨਾਂ ਦੀ ਆਈਡੀਓਲੋਜੀ ਕਿੱਥੇ ਗਈ, ਲੋਕ ਕਿੱਥੇ ਗਏ? ਜਦੋਂ ਲੋਕ ਮਾਈਨਸ ਹੋ ਜਾਣ, ਜਦੋਂ ਗਰੀਬ ਮਾਈਨਸ ਹੋ ਜਾਣ, ਜਦੋਂ ਵੋਟਰ ਮਾਈਨਸ ਹੋ ਜਾਏ, ਸਿਰਫ ਲੀਡਰਸ਼ਿਪ ਰਹਿ ਜਾਵੇ, ਫਿਰ ਹਾਲਤ ਇਹੀ ਹੁੰਦੀ।
ਇਲਾਕੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਕੀ ਆਧਾਰ ਹੈ ਜੀ?
ਸ਼੍ਰੋਮਣੀ ਅਕਾਲੀ ਦਲ ਦਾ ਆਧਾਰ ਤਾਂ ਦੱਸਣ ਦੀ ਵੀ ਜ਼ਰੂਰਤ ਹੈ ਨਹੀਂ, ਕੋਈ ਆਧਾਰ ਨਹੀਂ ਬਚਿਆ ਉਹਨਾਂ ਦਾ। ਕੋਸ਼ਿਸ਼ ਕਰ ਰਹੇ ਆ ਕਿ ਹਰ ਪਿੰਡ ਦੇ ਵਿੱਚੋਂ ਐਟਲੀਸਟ ਕੈਂਡੀਡੇਟ ਹੀ ਲੱਭ ਜਾਏ, ਵੋਟਾਂ ਪੈਣ ਜਾਂ ਨਾ ਪੈਣ ਕੋਈ ਫਰਕ ਨਹੀਂ ਪੈਂਦਾ। ਔਰ ਹੋ ਸਕਦਾ ਉਹ ਕੈਂਡੀਡੇਟ ਲੱਭਣ ਦੇ ਵਿੱਚ ਕਾਮਯਾਬ ਹੋ ਜਾਣ। ਕਾਂਗਰਸ ਤਾਂ ਰਾਜ ਕਰਕੇ ਹਟੀ ਆ, ਆਪਣੇ ਆਪ ਨੂੰ ਨੈਸ਼ਨਲ ਪਾਰਟੀ ਕਹਾਉਂਦੀ ਆ, ਉਹਨੂੰ ਤਾਂ ਕੈਂਡੀਡੇਟ ਨਹੀਂ ਲੱਭੇ ਪੂਰੇ। ਹੋ ਸਕਦਾ ਸ਼੍ਰੋਮਣੀ ਅਕਾਲੀ ਦਲ ਕੈਂਡੀਡੇਟ ਲੱਭ ਜਾਏ ਹੈ ਨਾ।
ਜੀ,
ਕੈਂਡੀਡੇਟ ਲੱਭਣ ਦੀ ਕੋਸ਼ਿਸ਼ ਕਰ ਰਹੇ ਆ। ਹਰ ਇੱਕ ਪਾਰਟੀ ਜਿਹੜੀ Nakodar ਦੇ ਵਿੱਚ ਖਾਸ ਕਰਕੇ ਆਪਣੀ ਜ਼ਮੀਨ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਜ਼ਮੀਨ ਤਲਾਸ਼ਣ ਦੀ ਕੋਸ਼ਿਸ਼ ਕਰ ਰਹੀ ਆ। ਇੱਥੇ ਇਹਨਾਂ ਦੀਆਂ ਜ਼ਮੀਨਾਂ ਜਿਹੜੀਆਂ ਨੇ ਨਾ, ਉਹੀ ਇਹਨਾਂ ਦੇ ਹੱਥੋਂ ਨਿਕਲ ਗਈਆਂ। ਇਸ ਕਰਕੇ Nakodar ਹਲਕਾ ਮੈਂ ਕਹਿੰਦੀ ਹਾਂ ਕਿ ਵੀ ਮੈਂ ਸਾਰੇ ਹੀ ਜਿਹੜੇ ਸਾਡੇ ਵੋਟਰ ਸਾਹਿਬਾਨ, ਵਰਕਰ ਸਾਹਿਬਾਨ, ਮੈਂ ਸਭ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਇੰਨੀ ਮਿਹਨਤ ਕੀਤੀ ਹੈ ਕਿ ਸਾਰੀਆਂ ਪਾਰਟੀਆਂ ਜ਼ਮੀਨ ਦੇ ਉੱਤੋਂ ਖਦੇੜ ਦਿੱਤੀਆਂ। ਇਹ ਵੀ ਇੱਕ ਮਿਸਾਲ ਹੈ ਪੂਰੇ ਪੰਜਾਬ ਦੇ ਵਿੱਚ।
ਬਿਲਕੁਲ ਜੀ। ਆਖਰ ਦੇ ਵਿੱਚ ਕਹਿਣਾ ਚਾਹਾਂਗਾ ਜੀ, ਵੋਟਰਾਂ ਤੇ ਸਪੋਰਟਰਾਂ ਨੂੰ ਕੀ ਅਪੀਲ ਹੈ ਜੀ?
ਮੇਰੀ ਅਪੀਲ ਹੈ ਕਿ ਅਮਨ ਅਮਾਨ ਦੇ ਨਾਲ, ਸ਼ਾਂਤੀ ਦੇ ਨਾਲ, ਤਹੱਮਲ ਦੇ ਨਾਲ ਸਭ ਨੇ ਆਪਣੀ ਡਿਊਟੀ ਪੂਰੀ ਕਰਨੀ। ਸਾਡੀ ਡਿਊਟੀ ਆ ਕਿ ਇਲੈਕਸ਼ਨਾਂ ਜਿਹੜੀਆਂ ਉਹ ਵਧੀਆ ਤਰੀਕੇ ਦੇ ਨਾਲ, ਸ਼ਾਂਤੀ ਦੇ ਨਾਲ ਨਿਬੜਨ, ਕਿਉਂਕਿ ਅਸੀਂ ਹਾਕਮ ਤੇ ਰਹੇ ਹਾਂ, ਸਾਡੀ ਡਿਊਟੀ ਬਣਦੀ ਆ ਕਿ ਅਸੀਂ ਸ਼ਾਂਤੀ ਦੇ ਨਾਲ ਸਭ ਨੂੰ, ਔਰ ਕਿਸੇ ਦੇ ਕਾਗਜ਼ ਰੱਦ ਨਹੀਂ ਕੀਤੇ ਜਾਣਗੇ। ਮੇਰੀ ਸਾਰੇ ਅਫਸਰ ਸਾਹਿਬਾਨਾਂ ਨੂੰ ਹਦਾਇਤ ਆ ਕਿ ਵੀ ਜੋ ਦਾਖਲ ਕਰਦਾ ਕਾਗਜ਼ ਉਹਨੂੰ ਕਰਨ ਦਿਓ ਔਰ ਲੜਨ ਦਿਓ। ਡੈਮੋਕ੍ਰੇਸੀ ਆ, ਸਭ ਦਾ ਹੱਕ ਬਣਦਾ।
ਸ਼ੁਕਰੀਆ ਜੀ।
ਧੰਨਵਾਦ।
ਐਮਐਲਏ ਸਾਹਿਬ ਵੱਲੋਂ ਜਿਹੜਾ ਸਾਡੇ ਨਾਲ ਗੱਲਬਾਤ ਕੀਤੀ ਗਈ ਆ ਔਰ ਇਲਾਕੇ ਦੇ ਜਿੰਨੇ ਵੀ ਵੋਟਰ ਤੇ ਸਪੋਰਟਰ ਆ, ਉਹਨਾਂ ਨੂੰ ਬਿਲਕੁਲ ਨਰਮ ਸੁਭਾਅ ਦੇ ਨਾਲ ਔਰ ਸ਼ਾਂਤੀ ਬਣਾ ਕੇ ਜਿਹੜੀਆਂ VOTING ਕਰਨ ਲਈ ਅਪੀਲ ਕੀਤੀ ਗਈ ਆ।
ਜਿਵੇਂ ਤੁਸੀਂ ਜਾਣਦੇ ਹੈਗੇ ਹੋ ਕਿ ਚੌਦਾਂ ਤਰੀਕ ਨੂੰ ਜਿਹੜਾ ਹੈਗਾ ਜ਼ਿਲ੍ਹਾ ਪਰਿ- ਅ, ਪਰਿਸ਼ਦ ਦੇ ਔਰ ਜਿਹੜੀ ਪੰਚਾਇਤ ਸਮਿਤੀ ਦੇ ਚੋਣਾਂ ਜਿਹੜੀ ਹੈਗੀਆਂ ਪੂਰੇ ਰਾਜ ਭਰ ਵਿੱਚ ਹੋ ਰਹੀਆਂ ਹੈਗੀਆਂ ਨੇ, ਔਰ ਉਸ ਦੇ ਚੱਲਦੇ ਹੋਏ ਸਾਡੇ Nakodar ਦੇ ਵਿੱਚ ਉੱਨੀ ਜਿਹੜੀਆਂ ਅ, ਉੱਨੀ ਜ਼ੋਨਸ ਹੈਗੇ ਨੇ ਪੰਚਾਇਤ ਜ਼ੋਨ ਦੇ, ਅ, ਪੰਚਾਇਤ ਸਮਿਤੀ ਦੇ, ਔਰ ਅ, ਦੋ ਜਿਹੜੇ ਹੈਗੇ ਨੇ ਸਾਡੀਆਂ ਸੀਟਾਂ ਹੈਗੀਆਂ ਨੇ ਜ਼ਿਲ੍ਹਾ ਪਰਿਸ਼ਦ ਦੀਆਂ ਹੈਗੀਆਂ ਨੇ। ਤੇ ਉਸ ਤੇ ਰਿਗਾਰਡਿੰਗ ਜਿਹੜਾ ਹੈਗਾ ਅ, ਅੱਜ ਅ, ਮਿਤੀ ਚਾਰ ਬਾਰਾਂ ਨੂੰ ਅ, ਦੁਪਹਿਰੇ ਤਿੰਨ ਵਜੇ ਤੱਕ ਅਸੀਂ ਜਿਹੜੇ ਹੈਗੇ ਨਾਮਾਂਕਨ ਲੈ ਰਹੇ ਹੈਗੇ। ਕੱਲ੍ਹ ਇਹਨਾਂ ਦੀ ਸਕਰੂਟਨੀ ਕੀਤੀ ਜਾਏਗੀ ਔਰ ਪਰਸੋਂ ਜਿਹੜਾ ਹੈਗਾ ਅ, ਜੇ ਕਿਸੇ ਨੇ ਵਿਡਰਾਅ ਕਰਨਾ ਹੋਵੇ ਤੇ ਉਹ ਵਿਡਰਾਅ ਕਰ ਸਕਦਾ ਹੈਗਾ।
ਅ, ਤਿਆਰੀਆਂ ਸਾਡੀਆਂ ਜਿਹੜੀਆਂ ਹੈਗੀਆਂ ਆਲਮੋਸਟ ਮੁਕੰਮਲ ਹੈਗੀਆਂ ਨੇ ਜੀ। ਸਾਡੀ ਜਿਹੜੀ ਆਫੀਸ਼ੀਅਲ ਟੀਮਸ ਹੈਗੀਆਂ ਜੀ, ਉਹ ਆਪਣਾ ਕੰਮ ਕਰ ਰਹੀਆਂ ਹੈਗੀਆਂ ਨੇ। ਅਸੀਂ ਉਹਨਾਂ ਨੂੰ ਫਾਰਮਲ ਟ੍ਰੇਨਿੰਗ ਵੀ ਮੁਹੱਈਆ ਕਰਾ ਦਿੱਤੀ ਗਈ ਹੈਗੀ ਹੈ। ਜਿਹੜੀਆਂ ਸਾਡੀ ਪੋਲਿੰਗ ਪਾਰਟੀਆਂ ਹੈਗੀਆਂ, ਉਹਨਾਂ ਦੀ ਅਸੀਂ ਛੇ ਤਰੀਕ ਤੋਂ ਟ੍ਰੇਨਿੰਗ ਸਟਾਰਟ ਕਰ ਰਹੇ ਹੈਗੇ ਆ। ਇੱਥੇ ਨੈਸ਼ਨਲ ਕਾਲਜ Nakodar ਵਿਖੇ ਉਹਨਾਂ ਨੂੰ ਟ੍ਰੇਨ ਕੀਤਾ ਜਾਏਗਾ। ਉਸ ਤੋਂ ਬਾਅਦ ਦੋ ਹੋਰ ਵਾਰੀ ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਦੀ ਰਿਹਰਸਲ ਕਰਵਾਈ ਜਾਏਗੀ ਤੇ ਸਾਰੇ ਜਿਹੜੇ ਇੰਤਜ਼ਾਮ ਹੈਗੇ ਆ, ਉਹ ਇਨ ਆਰਡਰ ਹੈਗੇ ਨੇ। ਪਬਲਿਕ ਨੂੰ ਕੀ? ਪਬਲਿਕ ਨੂੰ ਮੇਰਾ ਇਹੀ ਕਹਿਣਾ ਹੈਗਾ ਕਿ ਬਿਨਾਂ ਕਿਸੇ ਤੁਸੀਂ ਡਰ ਦੇ, ਖੌਫ ਦੇ, ਬਿਨਾਂ ਕਿਸੇ ਲਾਲਚ ਦੇ ਤੁਸੀਂ ਆਪਣਾ ਜਿਹੜਾ ਕੀਮਤੀ ਵੋਟ ਹੈਗਾ, ਆਪਣਾ ਜਿਹੜਾ ਰਾਈਟ ਹੈਗਾ ਵੋਟ ਕਰਨ ਦਾ, ਉਹਦਾ ਐਕਸਰਸਾਈਜ਼ ਕਰੋ ਔਰ ਅੱਛੇ ਜਿਹੜੇ ਕੈਂਡੀਡੇਟਸ ਹੈਗੇ ਆ, ਉਹਨਾਂ ਨੂੰ ਵੋਟ ਪਾ ਕੇ ਜਿਹੜੇ ਹੈਗਾ ਉਹਨਾਂ ਨੂੰ ਅਹ, ਜਿਤਾਉਣ ਦੀ ਕੋਸ਼ਿਸ਼ ਕਰੋ। ਸਿਕਿਉਰਿਟੀ ਦੇ ਜਿਵੇਂ ਤੁਸੀਂ ਜਾਣਦੇ ਹੈਗੇ ਹੋ ਜੀ ਕਿ ਥੋੜੇ ਸਮੇਂ ਪਹਿਲਾਂ ਹੀ ਜਿਹੜੇ ਨਵੇਂ ਡੀਐਸਪੀ ਸਾਹਿਬ ਜਿਹੜੇ ਹੈਗੇ, ਉਹਨਾਂ ਨੇ ਇੱਥੇ ਅਹ, ਕਾਰਜਭਾਰ ਸੰਭਾਲਿਆ ਹੈਗਾ। ਮੇਰੀ ਕੱਲ੍ਹ ਉਹਨਾਂ ਦੇ ਨਾਲ ਬਹੁਤ ਹੀ ਡਿਟੇਲਡ ਮੀਟਿੰਗ ਹੋਈ ਹੈਗੀ ਹੈ, ਨਾਲ ਉਹਨਾਂ ਦੇ ਐਸਐਚਓਸ ਵੀ ਨਾਲ ਆਏ ਸੀਗੇ ਕਿ ਅਸੀਂ ਜਿਹੜੇ ਹੈਗੇ ਆ ਬਹੁਤ ਇੰਸ਼ੋਰ ਕਰ ਰਹੇ ਹੈਗੇ ਕਿ ਜਿਹੜੇ ਵੀ ਸਾਡੇ ਪੋਲਿੰਗ ਸਟੇਸ਼ਨਸ ਹੈਗੇ ਨੇ, ਉਹਦੇ ਉੱਤੇ ਕਿਸੇ ਕਿਸਮ ਦੇ ਜਿਹੜੀ ਹੈਗੀ ਅਣਸੁਖਾਵੀਂ ਘਟਨਾ ਕੋਈ ਨਾ ਵਾਪਰੇ, ਕੋਈ ਹਿੰਸਾ ਦੀ ਘਟਨਾ ਨਾ ਵਾਪਰੇ ਔਰ ਪੁਲਿਸ ਬਹੁਤ ਮੁਸਤੈਦ ਹੈਗੀ ਹੈ ਜੀ। ਉਹਦੇ ਸੰਬੰਧ ਵੀ ਉਹਦੇ ਰਿਗਾਰਡਿੰਗ ਵੀ ਅਸੀਂ ਸਾਰੀ ਤਿਆਰੀਆਂ ਜਿਹੜੀਆਂ ਕਰ ਰਹੇ ਹਾਂ।
ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸੋਹਲ, Dainik Savera ਟੀਵੀ, Nakodar. ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਵਿੰਦਰ ਸੋਹਲ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ।
ਵਿੱਚ ਆਪਣੇ ਦੋਨੋਂ ਚ ਇਦਾਂ ਹੀ ਆ ਰਲ ਕੇ।
ਅ, ਬਲਾਕ ਸੰਮਤੀ ਔਰ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਚੋਣਾਂ ਹੋ ਰਹੀਆਂ, ਉਸ ਮਾਮਲੇ ਦੇ ਵਿੱਚ ਅੱਜ ਸਾਡੇ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਐਸਡੀਐਮ ਕੋਰਟ ਦੇ ਵਿੱਚ ਪਹੁੰਚੇ, ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਮੈਮ, ਦੈਨਿਕ ਸਵੇਰਾ ਤੇ ਤੁਹਾਡਾ ਸਵਾਗਤ ਹੈ ਜੀ।
ਅ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ ਦੈਨਿਕ ਸਵੇਰਾ ਦਾ।
ਅ, ਬਿਲਕੁਲ ਜੀ, ਇਹ ਜਿਹੜਾ ਅ, ਅ, ਚੋਣਾਂ ਹੋ ਰਹੀਆਂ, ਇਸ ਕਿਸ ਮੁੱਦੇ ਦੇ ਅ, ਹੋ ਰਹੀਆਂ ਜੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਆਮ ਆਦਮੀ ਪਾਰਟੀ ਆਪਣੇ ਅ, ਜਿੰਨੇ ਵੀ ਉਹਨਾਂ ਨੇ ਰਵਾਇਤੀ ਮੁੱਦੇ ਸ਼ੁਰੂ ਕੀਤੇ ਹੋਏ ਆ, ਡਿਵੈਲਪਮੈਂਟ ਦਾ ਮੁੱਦਾ, ਨੌਜਵਾਨਾਂ ਨੂੰ ਨੌਕਰੀਆਂ ਦੇਣ ਦਾ ਮੁੱਦਾ, ਧਰਤੀ ਹੇਠਲੇ ਪਾਣੀ ਬਚਾਉਣ ਦਾ ਮੁੱਦਾ, ਬੀਬੀਐਮ ਦਾ ਮੁੱਦਾ, ਚੰਡੀਗੜ੍ਹ ਦਾ ਮੁੱਦਾ, ਪੀਯੂ ਦਾ ਮੁੱਦਾ ਔਰ ਨੌਜਵਾਨਾਂ ਨੂੰ ਅ, ਨਵੀਂ ਨਵੀਂ ਇੱਕ ਲੀਡਰਸ਼ਿਪ ਤਿਆਰ ਕਰਨ ਦਾ ਮੁੱਦਾ, ਜਿਹੜੇ ਸਭ ਤੋਂ ਵੱਡਾ ਕੰਮ ਨੌ- ਆਮ ਆਦਮੀ ਪਾਰਟੀ ਕਰ ਰਹੀ ਆ, ਉਹ ਨੌਜਵਾਨਾਂ ਨੂੰ ਲੀਡਰ ਬਣਾਉਣ ਦਾ ਕਰ ਰਹੀ ਆ, ਲੀਡਰਸ਼ਿਪ ਕੁਆਲਿਟੀ ਨੂੰ ਤਰਾਸ਼ਣ ਦਾ ਕੰਮ ਕਰ ਰਹੀ ਆ, ਟੋਲ ਪਲਾਜ਼ੇ ਬੰਦ ਕਰਨ ਦਾ ਮੁੱਦਾ, ਆਮ ਆਦਮੀ ਦੀ ਆਮਦਨ ਵਧਾਉਣ ਦਾ ਮੁੱਦਾ ਔਰ ਕਿਸਾ- ਜਿਹੜੇ ਦੱਬੇ ਕੁਚਲੇ ਗਰੀਬ ਲੋਕ ਨੇ ਉਹਨਾਂ ਨੂੰ ਸਹੂਲਤਾਂ ਦੇਣ ਦਾ ਮੁੱਦਾ ਔਰ ਬਹੁਤ ਸਾਰੇ ਮੁੱਦੇ ਜਿਹੜੇ ਆਮ ਲੋਕਾਂ ਨਾਲ ਸੰਬੰਧ ਰੱਖਦੇ ਮੁੱਦੇ, ਉਹਦੇ ਤੇ ਹੀ ਆਮ ਆਦਮੀ ਪਾਰਟੀ ਇਲੈਕਸ਼ਨ ਲੜ ਰਹੀ
ਜੀ ਅ, ਬਿਲਕੁਲ ਜੀ, ਇਹ ਜਿਹੜੀਆਂ ਚੋਣਾਂ ਹੋ ਰਹੀਆਂ, ਕਹਿ ਸਕਦੇ ਹਾਂ ਕਿ ਇਹ ਆਉਣ ਵਾਲੀਆਂ ਜਿਹੜੀਆਂ ਦੋ ਹਜ਼ਾਰ ਸਤਾਈ ਦੀਆਂ ਜਿਹੜੀਆਂ ਅ, ਚੋਣਾਂ ਆ, ਉਹ ਇੱਕ ਜੜ੍ਹ ਬਣੇਗੀ। ਇਸ ਮਾਮਲੇ 'ਚ ਕੀ ਕਹਿਣਾ?
ਹੈ। ਅ, ਕਹਿ ਸਕਦੇ ਹਾਂ ਕਿ ਇਹ ਸਾਡਾ ਸੈਮੀਫਾਈਨਲ ਆ। ਇਹਦੇ ਤੇ ਸਾਡੇ ਵਰਕਰਾਂ ਦੇ ਵਿੱਚ ਬੜਾ ਉਤਸ਼ਾਹ ਆ। ਉਹਨਾਂ ਨੂੰ ਪਤਾ ਆ ਕਿ ਅਸੀਂ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਵਾਂਗ ਅਸੀਂ ਇਹ ਇਲੈਕਸ਼ਨ ਲੜਾਂਗੇ ਔਰ ਅਸੀਂ ਵੱਡੀ ਜਿੱਤ ਪ੍ਰਾਪਤ ਕਰਾਂਗੇ। ਚੌਂਤੀ ਬਲਾਕ ਸੰਮਤੀਆਂ ਤੇ ਚਾਰ ਜ਼ਿਲ੍ਹਾ ਪ੍ਰੀਸ਼ਦਾਂ ਅਸੀਂ ਆਮ ਆਦਮੀ ਪਾਰਟੀ ਦੀ ਸ- ਅ, ਸਮ- ਜਿਹੜੀ ਸੀਨੀਅਰ ਲੀਡਰਸ਼ਿਪ ਹੈ ਉਹਦੀ ਝੋਲੀ ਪਾਵਾਂਗੇ, ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਝੋਲੀ ਪਾਵਾਂਗੇ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਝੋਲੀ ਪਾਵਾਂਗੇ, ਤਾਂ ਕਿ ਸਾਡੇ ਹਲਕੇ ਦਾ ਵੱਧ ਤੋਂ ਵੱਧ ਵਿਕਾਸ ਹੋ ਸਕੇ।
ਅ, ਬਿਲਕੁਲ ਜੀ, ਇਸ ਇਲਾਕੇ ਦੇ ਵਿੱਚ ਕਾਂਗਰਸ ਵੱਲੋਂ ਬਸਪਾ ਦੇ ਨਾਲ ਸਮਝੌਤਾ ਕੀਤਾ ਗਿਆ, ਔਰ ਇਹ ਕਿਹਾ ਜਾ ਰਿਹਾ ਕਿ ਅ, ਹਾਈ ਕਮਾਨ ਦੀ ਜਿਹੜੀ ਆ ਦੋਨਾਂ ਹੀ ਪਾਰਟੀਆਂ ਵੱਲੋਂ ਇਜਾਜ਼ਤ ਨਹੀਂ ਲਈ ਗਈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਅ, ਬਿਲਕੁਲ, ਜਦੋਂ ਤੁਸੀਂ ਅ, ਆਪਣਾ ਨਾ ਲੀਹ ਤੋਂ ਉਤਰ ਜਾਂਦੇ ਆ, ਜਦੋਂ ਤੁਸੀਂ ਬਿਲਕੁਲ ਹੀ ਇੱਕ ਕਿਸਮ ਦੇ ਨਾਲ ਤੁਹਾਡੇ ਦਿਮਾਗ ਦੇ ਵਿੱਚ ਕੁਝ ਬਚਦਾ ਹੀ ਨਹੀਂਗਾ, ਤੁਹਾਡੇ ਕੋਲ ਕੋਈ ਵਲੰਟੀਅਰ ਨਹੀਂ ਬਚਦੇ, ਇਕੱਲੇ ਲੀਡਰ ਬਚਦੇ ਨੇ ਪੰਦਰਾਂ ਸੋਲਾਂ ਜਿਹੜੇ ਸਾਰੇ ਦੇ ਸਾਰੇ ਐਮਐਲਏ ਦੇ ਦਾਅਵੇਦਾਰ ਨੇ, ਸਾਰੇ ਦੇ ਸਾਰੇ ਹਲਕਾ ਇੰਚਾਰਜ ਆ, ਫਿਰ ਇਹੀ ਹਸ਼ਰ ਹੁੰਦਾ। ਉਧਰਲੇ ਪਾਸੇ ਬੀਐਸਪੀ ਨੇ ਹਮੇਸ਼ਾ ਹੀ ਇਦਾਂ ਕੀਤੀ ਹੈ, ਸਦਾ ਹੀ ਅਕਾਲੀ ਦਲ ਨੇ ਉਹਨਾਂ ਨੂੰ ਧੋਖਾ ਦਿੱਤਾ, ਸਦਾ ਹੀ ਕਾਂਗਰਸ ਨੇ ਉਹਨਾਂ ਨੂੰ ਧੋਖਾ ਦਿੱਤਾ, ਉਹਦੇ ਬਾਵਜੂਦ ਉਹ ਉਹਨਾਂ ਦੇ ਨਾਲ ਗੱਠਜੋੜ ਕਰਦੇ ਆ। ਔਰ ਉਹਨਾਂ ਨੇ ਵੀ ਜਿਹੜਾ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਦਾ ਅ, ਜਿਹੜਾ ਸਿਧਾਂਤ ਸੀ ਉਹਨੂੰ ਛੱਡ ਕੇ ਉਹ ਲਾਂਭੇ ਹੋ ਗਏ ਔਰ ਆਪਣੇ ਦਲਿਤਾਂ ਦੀ ਹੁੰਦੀ ਹੋਈ ਬੇਇੱਜ਼ਤੀ ਜਿਹੜੀ ਕਾਂਗਰਸ ਦੇ ਹੱਥੋਂ ਆ, ਵੱਡੇ ਲੀਡਰ, ਮਰਹੂਮ ਲੀਡਰ ਜਿਹੜੇ ਇਸ ਦੁਨੀਆ ਤੋਂ ਵੀ ਚਲੇ ਗਏ, ਉਹ ਦਲਿਤਾਂ ਦੇ ਲੀਡਰ, ਉਹਨਾਂ ਦੀ ਇਨਸਲਟ ਜਿਹੜੀ ਕਰਵਾਉਣ ਦੇ ਵਿੱਚ ਵੀ ਇਹ ਮਾਣ ਮਹਿਸੂਸ ਕਰਨ ਲੱਗ ਗਏ। ਇਸ ਕਰਕੇ ਲੋਕਾਂ ਦੀ ਪਾਰਟੀ ਦਲਿਤਾਂ ਦੀ ਤੇ ਰਹੀ ਨਹੀਂ। ਫਿਰ ਸੁਨੀਲ ਜਾਖੜ ਜੀ ਹੋ ਗਏ, ਅ, ਪ੍ਰਤਾਪ ਬਾਜਵਾ ਜੀ ਹੋਏ, ਸਮੇਂ-ਸਮੇਂ ਤੇ ਜਿਹੜੇ ਆ ਉਹ ਦਲਿਤ ਲੀਡਰਾਂ ਨੂੰ ਆਪਣਾ ਨਿਸ਼ਾਨਾ ਬਣਾਉਂਦੇ ਰਹਿੰਦੇ ਆ। ਪਰ ਇਹ ਬੀਐਸਪੀ ਵਾਲੇ ਲੀਡਰਾਂ ਦੀ ਇਸ ਸਿਹਤ ਤੇ ਇਹਨਾਂ ਦੇ ਤੇ ਕੋਈ ਅਸਰ ਨਹੀਂ, ਕਿਉਂਕਿ ਇਹਨਾਂ ਦੀ ਮੋਟੀ ਚਮੜੀ ਹੋ ਗਈ ਹੈ, ਇਹਨਾਂ ਦੇ ਸਿਰਫ ਜੋ ਜੋ ਨੀਚੇ ਨੀਚੇ ਕਰਦੇ ਆ ਉਸ ਹਿਸਾਬ ਨਾਲ। ਖਾਸ ਕਰਕੇ Nakodar ਹਲਕੇ ਦੇ ਵਿੱਚ ਹਾਲਾਤ ਜਿਹੜੇ ਨੇ ਅ, ਇਹ ਇਸ ਤਰ੍ਹਾਂ ਦੇ ਬਣੇ ਪਏ ਆ ਔਰ ਸਾਰੀਆਂ ਪਾਰਟੀਆਂ, ਪੰਜ ਛੇ ਪਾਰਟੀਆਂ ਲੜ ਕੇ ਆਮ ਆਦਮੀ ਪਾਰਟੀ ਦੇ ਰਲ ਕੇ ਇਲੈਕਸ਼ਨ ਲੜ ਰਹੇ ਆ। ਔਰ ਜਿ- ਜੇ ਇਦਾਂ ਦਾ ਜਦੋਂ ਸਮਝੌਤੇ ਹੁੰਦੇ ਆ, ਕਾਮਰੇਡਾਂ ਦਾ ਆਪਣਾ ਸਿਧਾਂਤ ਆ, ਬੀਜੇਪੀ ਦਾ ਆਪਣਾ ਸਿਧਾਂਤ ਆ, ਆਈਡੀਓਲੋਜੀ ਵੱਖਰੀ ਵੱਖਰੀ ਆ, ਅ, ਕਾਂਗਰਸ ਦੀ ਆਪਣੀ ਆਈਡੀਓਲੋਜੀ ਆ, ਬੀਐਸਪੀ ਦੀ ਆਪਣੀ ਆਈਡੀਓਲੋਜੀ ਆ। ਤੁਸੀਂ ਦੇਖੋ ਜਦੋਂ ਇਹ ਇਕੱਠੇ ਹੁੰਦੇ ਤੇ ਫਿਰ ਇਹਨਾਂ ਦੀ ਆਈਡੀਓਲੋਜੀ ਕਿੱਥੇ ਗਈ, ਲੋਕ ਕਿੱਥੇ ਗਏ? ਜਦੋਂ ਲੋਕ ਮਾਈਨਸ ਹੋ ਜਾਣ, ਜਦੋਂ ਗਰੀਬ ਮਾਈਨਸ ਹੋ ਜਾਣ, ਜਦੋਂ ਵੋਟਰ ਮਾਈਨਸ ਹੋ ਜਾਏ, ਸਿਰਫ ਲੀਡਰਸ਼ਿਪ ਰਹਿ ਜਾਵੇ, ਫਿਰ ਹਾਲਤ ਇਹੀ ਹੁੰਦੀ।
ਇਲਾਕੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਕੀ ਆਧਾਰ ਹੈ ਜੀ?
ਅ, ਸ਼੍ਰੋਮਣੀ ਅਕਾਲੀ ਦਲ ਦਾ ਆਧਾਰ ਤਾਂ ਦੱਸਣ ਦੀ ਵੀ ਜ਼ਰੂਰਤ ਹੈ ਨਹੀਂ, ਕੋਈ ਆਧਾਰ ਨਹੀਂ ਬਚਿਆ ਉਹਨਾਂ ਦਾ। ਅ, ਕੋਸ਼ਿਸ਼ ਕਰ ਰਹੇ ਆ ਕਿ ਹਰ ਪਿੰਡ ਦੇ ਵਿੱਚੋਂ ਐਟਲੀਸਟ ਕੈਂਡੀਡੇਟ ਹੀ ਲੱਭ ਜਾਏ, ਵੋਟਾਂ ਪੈਣ ਜਾਂ ਨਾ ਪੈਣ ਕੋਈ ਫਰਕ ਨਹੀਂ ਪੈਂਦਾ। ਔਰ ਅ, ਹੋ ਸਕਦਾ ਉਹ ਕੈਂਡੀਡੇਟ ਲੱਭਣ ਦੇ ਵਿੱਚ ਕਾਮਯਾਬ ਹੋ ਜਾਣ। ਕਾਂਗਰਸ ਤਾਂ ਅ, ਰਾਜ ਕਰਕੇ ਹਟੀ ਆ, ਆਪਣੇ ਆਪ ਨੂੰ ਨੈਸ਼ਨਲ ਪਾਰਟੀ ਕਹਾਉਂਦੀ ਆ, ਉਹਨੂੰ ਤਾਂ ਕੈਂਡੀਡੇਟ ਨਹੀਂ ਲੱਭੇ ਪੂਰੇ। ਹੋ ਸਕਦਾ ਅ, ਸ਼੍ਰੋਮਣੀ ਅਕਾਲੀ ਦਲ ਕੈਂਡੀਡੇਟ ਲੱਭ ਜਾਏ, ਹੈ ਨਾ?
ਜੀ।
ਕੈਂਡੀਡੇਟ ਲੱਭਣ ਦੀ ਕੋਸ਼ਿਸ਼ ਕਰ ਰਹੇ ਆ। ਹਰ ਇੱਕ ਪਾਰਟੀ ਜਿਹੜੀ Nakodar ਦੇ ਵਿੱਚ ਖਾਸ ਕਰਕੇ ਆਪਣੀ ਜ਼ਮੀਨ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਜ਼ਮੀਨ ਤਲਾਸ਼ਣ ਦੀ ਕੋਸ਼ਿਸ਼ ਕਰ ਰਹੀ ਹੈ। ਇੱਥੇ ਇਹਨਾਂ ਦੀਆਂ ਜ਼ਮੀਨਾਂ ਜਿਹੜੀਆਂ ਨੇ ਨਾ, ਉਹੀ ਇਹਨਾਂ ਦੇ ਹੱਥੋਂ ਨਿਕਲ ਗਈਆਂ। ਇਸ ਕਰਕੇ ਅ, Nakodar ਹਲਕਾ ਮੈਂ ਕਹਿੰਦੀ ਹਾਂ ਕਿ ਵੀ ਮੈਂ ਸਾਰੇ ਹੀ ਜਿਹੜੇ ਸਾਡੇ ਵੋਟਰ ਸਾਹਿਬਾਨ, ਵਰਕਰ ਸਾਹਿਬਾਨ, ਮੈਂ ਸਭ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਇੰਨੀ ਮਿਹਨਤ ਕੀਤੀ ਹੈ ਕਿ ਸਾਰੀਆਂ ਪਾਰਟੀਆਂ ਜ਼ਮੀਨ ਦੇ ਉੱਤੋਂ ਖਦੇੜ ਦਿੱਤੀਆਂ। ਇਹ ਵੀ ਇੱਕ ਮਿਸਾਲ ਹੈ ਪੂਰੇ ਪੰਜਾਬ ਦੇ ਵਿੱਚ।
ਅ, ਬਿਲਕੁਲ ਜੀ, ਆਖਰ ਦੇ ਵਿੱਚ ਕਹਿਣਾ ਚਾਹਾਂਗਾ ਜੀ, ਵੋਟਰਾਂ ਤੇ ਸਪੋਰਟਰਾਂ ਨੂੰ ਕੀ ਅਪੀਲ ਹੈ ਜੀ?
ਮੇਰੀ ਅਪੀਲ ਹੈ ਕਿ ਅਮਨ ਅਮਾਨ ਦੇ ਨਾਲ, ਸ਼ਾਂਤੀ ਦੇ ਨਾਲ, ਤਹੱਮਲ ਦੇ ਨਾਲ ਅ, ਸਭ ਨੇ ਆਪਣੀ ਡਿਊਟੀ ਪੂਰੀ ਕਰਨੀ। ਸਾਡੀ ਡਿਊਟੀ ਆ ਕਿ ਇਲੈਕਸ਼ਨਾਂ ਜਿਹੜੀਆਂ ਉਹ ਵਧੀਆ ਤਰੀਕੇ ਦੇ ਨਾਲ, ਸ਼ਾਂਤੀ ਦੇ ਨਾਲ ਨਿਬੜਨ, ਕਿਉਂਕਿ ਅਸੀਂ ਹਾਕਮ ਧਿਰ ਹਾਂ, ਸਾਡੀ ਡਿਊਟੀ ਬਣਦੀ ਆ ਕਿ ਅਸੀਂ ਸ਼ਾਂਤੀ ਦੇ ਨਾਲ ਸਭ ਨੂੰ, ਔਰ ਕਿਸੇ ਦੇ ਕਾਗਜ਼ ਰੱਦ ਨਹੀਂ ਕੀਤੇ ਜਾਣਗੇ। ਮੇਰੀ ਸਾਰੇ ਅਫਸਰ ਸਾਹਿਬਾਨਾਂ ਨੂੰ ਹਦਾਇਤ ਆ ਕਿ ਵੀ ਜੋ ਦਾਖਲ ਕਰਦਾ ਕਾਗਜ਼ ਉਹਨੂੰ ਕਰਨ ਦਿਓ ਔਰ ਲੜਨ ਦਿਓ, ਡੈਮੋਕ੍ਰੇਸੀ ਆ, ਸਭ ਦਾ ਹੱਕ ਬਣਦਾ।
ਅ, ਸ਼ੁਕਰੀਆ ਜੀ।
ਧੰਨਵਾਦ।
ਅ, ਐਮਐਲਏ ਸਾਹਿਬ ਵੱਲੋਂ ਇਹ ਜਿਹੜਾ ਅ, ਸਾਡੇ ਨਾਲ ਗੱਲਬਾਤ ਕੀਤੀ ਗਈ ਆ ਔਰ ਇਲਾਕੇ ਦੇ ਜਿੰਨੇ ਵੀ ਵੋਟਰ ਤੇ ਸਪੋਰਟਰ ਆ, ਉਹਨਾਂ ਨੂੰ ਅ, ਬਿਲਕੁਲ ਅ, ਨਰਮ ਸੁਭਾਅ ਦੇ ਨਾਲ ਔਰ ਸ਼ਾਂਤੀ ਬਣਾ ਕੇ ਅ, ਜਿਹੜੀਆਂ VOTING ਕਰਨ ਲਈ ਅਪੀਲ ਕੀਤੀ ਗਈ ਆ।
ਅ, ਜਿਵੇਂ ਤੁਸੀਂ ਜਾਣਦੇ ਹੈਗੇ ਹੋ ਕਿ ਅ, ਚੌਦਾਂ ਤਰੀਕ ਨੂੰ ਜਿਹੜਾ ਹੈਗਾ ਜ਼ਿਲ੍ਹਾ ਪਰਿ- ਅ, ਪਰਿਸ਼ਦ ਦੇ ਔਰ ਜਿਹੜੀ ਪੰਚਾਇਤ ਸਮਿਤੀ ਦੇ ਚੋਣਾਂ ਜਿਹੜੀ ਹੈਗੀਆਂ ਪੂਰੇ ਰਾਜ ਭਰ ਵਿੱਚ ਹੋ ਰਹੀਆਂ ਹੈਗੀਆਂ ਨੇ ਔਰ ਉਸ ਦੇ ਚੱਲਦੇ ਹੋਏ ਸਾਡੇ Nakodar ਦੇ ਵਿੱਚ ਉੱਨੀ ਜਿਹੜੀਆਂ ਅ, ਉੱਨੀ ਜ਼ੋਨਸ ਹੈਗੇ ਨੇ ਪੰਚਾਇਤ ਜ਼ੋਨ ਦੇ, ਅ, ਪੰਚਾਇਤ ਸਮਿਤੀ ਦੇ ਔਰ ਅ, ਦੋ ਜਿਹੜੇ ਹੈਗੇ ਨੇ ਸਾਡੀਆਂ ਸੀਟਾਂ ਹੈਗੀਆਂ ਨੇ ਜ਼ਿਲ੍ਹਾ ਪਰਿਸ਼ਦ ਦੀਆਂ ਹੈਗੀਆਂ ਨੇ। ਤੇ ਉਸ ਤੇ ਰਿਗਾਰਡਿੰਗ ਜਿਹੜਾ ਹੈਗਾ ਅ, ਅੱਜ ਅ, ਮਿਤੀ ਚਾਰ ਬਾਰਾਂ ਨੂੰ ਅ, ਦੁਪਹਿਰੇ ਤਿੰਨ ਵਜੇ ਤੱਕ ਅਸੀਂ ਜਿਹੜੇ ਹੈਗੇ ਨਾਮਾਂਕਨ ਲੈ ਰਹੇ ਹੈਗੇ। ਕੱਲ੍ਹ ਇਹਨਾਂ ਦੀ ਸਕਰੂਟਨੀ ਕੀਤੀ ਜਾਏਗੀ ਔਰ ਪਰਸੋਂ ਜਿਹੜਾ ਹੈਗਾ ਅ, ਜੇ ਕਿਸੇ ਨੇ ਵਿਡਰਾਅ ਕਰਨਾ ਹੋਵੇ ਤੇ ਉਹ ਵਿਡਰਾਅ ਕਰ ਸਕਦਾ ਹੈਗਾ।
ਤਿਆਰੀਆਂ ਨੂੰ ਲੈ
ਅ, ਤਿਆਰੀਆਂ ਸਾਡੀਆਂ ਜਿਹੜੀਆਂ ਹੈਗੀਆਂ ਆਲਮੋਸਟ ਮੁਕੰਮਲ ਹੈਗੀਆਂ ਨੇ ਜੀ। ਸਾਡੀ ਜਿਹੜੀ ਆਫੀਸ਼ੀਅਲ ਟੀਮਸ ਹੈਗੀਆਂ ਨੇ, ਉਹ ਆਪਣਾ ਕੰਮ ਕਰ ਰਹੀਆਂ ਹੈਗੀਆਂ ਨੇ। ਅਸੀਂ ਉਹਨਾਂ ਨੂੰ ਫਾਰਮਲ ਟ੍ਰੇਨਿੰਗ ਵੀ ਮੁਹੱਈਆ ਕਰਾ ਦਿੱਤੀ ਗਈ ਹੈਗੀ ਹੈ। ਜਿਹੜੀਆਂ ਸਾਡੀ ਪੋਲਿੰਗ ਪਾਰਟੀਆਂ ਹੈਗੀਆਂ, ਉਹਨਾਂ ਦੀ ਅਸੀਂ ਛੇ ਤਰੀਕ ਤੋਂ ਟ੍ਰੇਨਿੰਗ ਸਟਾਰਟ ਕਰ ਰਹੇ ਹੈਗੇ ਆ। ਇੱਥੇ ਨੈਸ਼ਨਲ ਕਾਲਜ Nakodar ਵਿਖੇ ਉਹਨਾਂ ਨੂੰ ਟ੍ਰੇਨ ਕੀਤਾ ਜਾਏਗਾ। ਉਸ ਤੋਂ ਬਾਅਦ ਦੋ ਹੋਰ ਵਾਰੀ ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਦੀ ਰਿਹਰਸਲ ਕਰਵਾਈ ਜਾਏਗੀ ਤੇ ਸਾਰੇ ਜਿਹੜੇ ਇੰਤਜ਼ਾਮ ਹੈਗੇ ਆ, ਉਹ ਇਨ ਆਰਡਰ ਹੈਗੇ ਨੇ।
ਪਬਲਿਕ ਨੂੰ ਕੀ?
ਪਬਲਿਕ ਨੂੰ ਮੇਰਾ ਇਹੀ ਕਹਿਣਾ ਹੈਗਾ ਕਿ ਬਿਨਾਂ ਕਿਸੇ ਤੁਸੀਂ ਡਰ ਦੇ, ਖੌਫ ਦੇ, ਬਿਨਾਂ ਕਿਸੇ ਲਾਲਚ ਦੇ ਤੁਸੀਂ ਆਪਣਾ ਜਿਹੜਾ ਕੀਮਤੀ ਵੋਟ ਹੈਗਾ, ਆਪਣਾ ਜਿਹੜਾ ਰਾਈਟ ਹੈਗਾ ਵੋਟ ਕਰਨ ਦਾ, ਉਹਦਾ ਐਕਸਰਸਾਈਜ਼ ਕਰੋ ਔਰ ਅੱਛੇ ਜਿਹੜੇ ਕੈਂਡੀਡੇਟਸ ਹੈਗੇ ਆ, ਉਹਨਾਂ ਨੂੰ ਵੋਟ ਪਾ ਕੇ ਜਿਹੜੇ ਹੈਗਾ ਉਹਨਾਂ ਨੂੰ ਅਹ, ਜਿਤਾਉਣ ਦੀ ਕੋਸ਼ਿਸ਼ ਕਰੋ। ਸਿਕਿਉਰਿਟੀ ਦੇ ਜਿਵੇਂ ਤੁਸੀਂ ਜਾਣਦੇ ਹੈਗੇ ਹੋ ਜੀ ਕਿ ਥੋੜੇ ਸਮੇਂ ਪਹਿਲਾਂ ਹੀ ਜਿਹੜੇ ਨਵੇਂ ਡੀਐਸਪੀ ਸਾਹਿਬ ਜਿਹੜੇ ਹੈਗੇ, ਉਹਨਾਂ ਨੇ ਇੱਥੇ ਅਹ, ਕਾਰਜਭਾਰ ਸੰਭਾਲਿਆ ਹੈਗਾ। ਮੇਰੀ ਕੱਲ੍ਹ ਉਹਨਾਂ ਦੇ ਨਾਲ ਬਹੁਤ ਹੀ ਡਿਟੇਲਡ ਮੀਟਿੰਗ ਹੋਈ ਹੈਗੀ ਹੈ, ਨਾਲ ਉਹਨਾਂ ਦੇ ਐਸਐਚਓਜ਼ ਵੀ ਨਾਲ ਆਏ ਸੀਗੇ ਤੇ ਅਸੀਂ ਜਿਹੜੇ ਹੈਗੇ ਆ ਬਹੁਤ ਇੰਸ਼ੋਰ ਕਰ ਰਹੇ ਹੈਗੇ ਕਿ ਜਿਹੜੇ ਵੀ ਸਾਡੇ ਪੋਲਿੰਗ ਸਟੇਸ਼ਨਸ ਹੈਗੇ ਨੇ, ਉਹਦੇ ਉੱਤੇ ਕਿਸੇ ਕਿਸਮ ਦੇ ਜਿਹੜੀ ਹੈਗੀ ਆ ਅਣਸੁਖਾਵੀਂ ਘਟਨਾ ਕੋਈ ਨਾ ਵਾਪਰੇ, ਕੋਈ ਹਿੰਸਾ ਦੀ ਘਟਨਾ ਨਾ ਵਾਪਰੇ ਔਰ ਪੁਲਿਸ ਬਹੁਤ ਮੁਸਤੈਦ ਹੈਗੀ ਹੈ ਜੀ। ਉਹਦੇ ਸਮਸਤ ਵੀ ਉਹਦੇ ਰਿਗਾਰਡਿੰਗ ਅਸੀਂ ਸਾਰੀ ਤਿਆਰੀਆਂ ਜਿਹੜੀਆਂ ਕਰ ਰਹੇ ਹਾਂ।
ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸੋਹਲ, Dainik Savera ਟੀਵੀ, Nakodar.